ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਪਾਈਪਿੰਨ ਬਹੁਤ ਸੌਖੇ ਤਰੀਕੇ ਦੇ ਨਾਲ ਲਾਉਣੀ ਦੱਸ ਰਹੀ ਹਾਂ। ਇਹ ਗੁੰਮ ਪਾਈਪਿੰਨ ਲੱਗੂਗੀ। ਜਿਵੇਂ ਹੁਣ ਜਿਹੜੀ ਕੋਈ ਭੈਣ ਜਮੀ ਨਹੀਂ ਜਾਣਦੀ ਹੈਗੀ ਤੇ ਉਹਦੇ ਲਈ ਬਾਹਲੀ ਸੌਖੀ ਹੈਗੀ ਇਹ। ਇਹ ਹੁਣ ਮੈਂ ਪ੍ਰੈਸ ਮਾਰ ਕੇ ਨਾ ਭਾਣ ਪਕਾਈ ਹੋਈ ਹੈ, ਦੇਖੋ ਇਹ ਧੁਰ ਦੀ ਧੁਰ। ਇਹ ਆ ਵੇਖੋ, ਇਹਨੂੰ ਹੁਣ ਆਪਾਂ ਕੀ ਕਰਨਾ, ਕੱਪੜਾ ਸਿੱਧਾ ਰੱਖ ਕੇ, ਸਿੱਧਾ ਕੱਪੜਾ ਰੱਖ ਕੇ ਇਹਨੂੰ ਐਸ ਲੋਟ ਮੋੜਨਾ ਕੱਪੜੇ ਨੂੰ ਅੰਦਰਲੀ ਸਾਈਡ ਸਿੱਧੇ ਵਾਲੇ ਪਾਸੇ। ਇਹਦੇ ਉੱਤੇ ਆਪਾਂ ਕੀ ਕਰਨੀ ਹੈ, ਐਸ ਲੋਟ ਪਾਈਪਿੰਨ ਧਰਨੀ ਹੈ। ਊਂ ਤਾਂ ਇੱਕ ਸਿਲਾਈ 'ਚ ਵੀ ਲੱਗ ਜਾਂਦੀ ਹੈ, ਇਹ ਤੇ ਸਿਲਾਈਆਂ ਦੋ ਲੱਗਣਗੀਆਂ, ਵੀ ਸੌਖੀ ਲੱਗ ਜਾਂਦੀ ਹੈ ਥੋੜੀ ਜਿਹੀ ਇਹਦੇ ਨਾਲ। ਉਵੇਂ ਕੱਪੜਾ ਉਰਾਂ ਪਰਾਂ ਹੋ ਜਾਂਦਾ, ਫਰਕ ਪੈ ਜਾਂਦਾ, ਇਹਦੇ ਨਾਲ ਫਰਕ ਨਹੀਂ ਪੈਂਦਾ। ਇਹਦੇ ਨਾਲ ਜਮਾ ਇੱਕੋ ਜੀ ਪਾਈਪਿੰਨ, ਜਿੰਨੀ ਵੀ ਤੁਸੀਂ ਬਰੀਕ ਜਾਂ ਚੌੜੀ ਰੱਖਣੀ ਹੈ ਰੱਖ ਸਕਦੇ ਹੋ। ਜਮਾ ਸੌਖੇ ਤਰੀਕੇ ਦੇ ਨਾਲ ਪਾਈਪਿੰਨ ਲੱਗੂਗੀ ਇਹ, ਜਮਾ ਸਹੀ ਆਊ, ਨਾਲੇ ਇੱਕੋ ਜੀ ਪਾਈਪਿੰਨ ਲੱਗੂਗੀ ਇਹ। ਐਸ ਲੋਟ ਲਾਉਣੀ ਹੈ, ਗੁੰਮ ਲੱਗੂਗੀ ਜੀ ਇਹ। ਇਹ ਐ ਸਿਆਉਣ ਲਾਉਣੀ ਆ ਸਾਰੇ ਚ ਧੁਰ ਤਿੱਕਰ। ਪਾਈਪਿੰਨ ਦਾ ਮੂੰਹ ਆ ਜਿਹੜਾ ਉਹ ਬਾਹਰਲੀ ਸਾਈਡ ਹੋਵੇ, ਐਸ ਬਾਹਰਲੀ ਸਾਈਡ, ਕਿ ਆਪਾਂ ਜਦੋਂ ਮੋੜ ਕੇ ਧਰਾਂਗੇ ਉਦੋਂ ਸਿੱਧੇ ਪਾਸੇ ਚੱਲਾ ਜਾਊਗਾ ਪਾਸਾ ਇਹ। ਬਹੁਤ ਸੌਖੀ ਲੈਸ ਲੱਗਦੀ ਹੈ ਇਹ, ਬਹੁਤ ਸੋਹਣੀ ਵੀ ਲੱਗੂਗੀ, ਇਹ ਤੇ ਸਫਾਈ ਵੀ ਵੱਧ ਆਉਂਦੀ ਹੈ। ਆ ਵੇਖੋ, ਮੈਂ ਹੁਣ ਜਿਹੜੀ ਇਹ ਪਾਈਪਿੰਨ ਲਾ ਲਈ ਆ, ਐਸ ਲੋਟ ਲਾ ਲਈ। ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਇਧਰਲੀ ਸਾਈਡ ਰੱਖਾਂਗੇ ਐਸ ਲੋਟ। ਐਸ ਲੋਟ ਰੱਖ ਕੇ ਆ ਆਪਣੀ ਸਿਲਾਈ ਲੱਗੀ ਹੋਈ ਹੈ ਜਿਹੜੀ ਹਿੱਪ ਵਾਲੀ ਫਿਟਿੰਗ ਵਾਲੀ ਨਿਸ਼ਾਨੀ ਲੱਗੀ ਹੈ। ਹੁਣ ਆਪਾਂ ਇਹਨੂੰ ਕੀ ਕਰਨਾ, ਜਿਹੜੀ ਇਹ ਪਾਈਪਿੰਨ ਆ ਇਹਨੂੰ ਮੋੜ ਕੇ ਇਹਦੀ ਸੇਧ ਤੇ ਰੱਖਾਂਗੇ, ਜਿਹੜੀ ਮੈਂ ਪ੍ਰੈਸ ਦੇ ਨਾਲ ਭਾਣ ਪਕਾਈ ਹੋਈ ਸੀ ਉਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਸਿਉਣ ਲਾਵਾਂਗੇ। ਪਾਈਪਿੰਨ ਜਿੰਨੀ ਵੀ ਬਰੀਕ ਤੁਸੀਂ ਕੱਢਣੀ ਆ ਉਨੀ ਬਰੀਕ ਨਿਕਲ ਜੂਗੀ। ਇਹ ਗੁੰਮ ਲੈਸ ਜਿਹੜੀ ਗੁੰਮਾ ਪਾਈਪਿੰਨ ਇਹ ਗੁੰਮ ਲੱਗੂਗੀ, ਇਹਦੀ ਸਿਉਣ ਅੰਦਰਲੀ ਸਾਈਡ ਹੀ ਜਾਊਗੀ, ਬਾਹਰ ਸਿਉਣ ਨਹੀਂ ਦਿਸੂਗੀ ਇਹਦੀ। ਆ ਵੇਖੋ, ਆ ਭਾਣ ਦੇ ਉੱਪਰ ਐਸ ਲੋਟ ਧਰ ਕੇ ਇਸ ਤਰ੍ਹਾਂ ਲੱਗੂਗੀ ਸਿਉਣ ਇਹ ਸਾਰੀ।
ਇਹ ਆਪਣੀ ਪਾਈਪਿੰਗ ਲੱਗ ਗਈ ਆ। ਵੇਖੋ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਸ ਤਰ੍ਹਾਂ ਕਰਕੇ। ਆ ਵੇਖੋ, ਜਮਾ ਸਾਰੀ ਪਾਈਪਿੰਗ ਜਿਹੜੀ ਇਹ ਇੱਕੋ ਜਿਹੀ ਨਿਕਲੀ ਹੈ ਸਾਰੀ, ਕੋਈ ਕਿਤੇ ਵੀ ਵਾਧ ਘਾਟ ਨਹੀਂ ਹੈਗੀ। ਆ ਵੇਖੋ, ਬਹੁਤ ਸਫਾਈ ਦੇ ਨਾਲ ਇਹ ਲੈ ਪਾਈਪਿੰਗ ਜਿਹੜੀ ਲੱਗੀ ਹੋਈ ਹੈ। ਮੈਂ ਤੁਹਾਨੂੰ ਹੁਣ ਦੂਸਰੇ ਚਾਕਾਂ ਤੇ ਵੀ ਇਸੇ ਤਰ੍ਹਾਂ ਹੀ ਪਾਈਪਿੰਗ ਲਾ ਕੇ ਦਿਖਾਉਂਗੀ। ਇਹ ਆਪਾਂ ਸਾਰੇ ਚਾਕਾਂ ਤੇ ਇਸੇ ਤਰ੍ਹਾਂ ਹੀ ਲਾਵਾਂਗੇ, ਚਾਰੇ ਚਾਕਾਂ ਤੇ। ਜੇ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਜ਼ਰੂਰ ਕਰਨਾ ਤੇ ਜਿਹੜਾ ਕੋਈ ਨਵਾਂ ਆਇਆ ਚੈਨਲ ਤੇ, ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ, ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।